ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਉਣ ਲੱਗੇ ਆਂਵਲੇ ਦੀ ਖੱਟੀ ਮਿੱਠੀ ਚਟਣੀ। ਪਹਿਲਾਂ ਆਪਾਂ ਆਂਵਲੇ ਦਾ ਜੂਸ ਪੀਤਾ ਸੀਗਾ ਬਣਾ ਕੇ, ਤੇ ਜਿਹੜਾ ਉਹਦਾ ਪੇਸਟ ਬਚਿਆ ਸੀ ਉਹ ਆਪਾਂ ਵੇਸਟ ਨਹੀਂ ਕੀਤਾ ਹੈਗਾ, ਉਹਦੀ ਆਪਾਂ ਹੁਣ ਚਟਣੀ ਬਣਾਵਾਂਗੇ। ਕੜਾਹੀ 'ਚ ਆਪਾਂ ਤੇਲ ਪਾ ਲਿਆ ਜੀ। ਸਭ ਤੋਂ ਪਹਿਲਾਂ ਜੀ ਆਪਾਂ ਪਾਵਾਂਗੇ ਤੇਲ ਦੇ ਵਿੱਚ ਜੀਰਾ, ਇੱਕ ਚਮਚ ਮੇਥੇ, ਇੱਕ ਚਮਚ ਸੌਂਫ, ਇੱਕ ਚਮਚ ਕਲੌਂਜੀ, ਇੱਕ ਚਮਚ ਨਮਕ ਦਾ, ਸੇਂਧਾ ਨਮਕ ਲਿਆ ਜੀ ਆਪਾਂ ਨੇ। ਇੱਕ ਚਮਚ ਹਲਦੀ ਦਾ, ਇੱਕ ਚਮਚ ਤੋਂ ਥੋੜ੍ਹੀ ਜਿਹੀ ਵੱਧ ਪਾਈ ਆਪਾਂ ਨੇ ਹਲਦੀ ਤਾਂ ਕਿ ਕਲਰ ਵਧੀਆ ਆਵੇ। ਅੱਧਾ ਕੁ ਚਮਚ ਆਪਾਂ ਲਾਲ ਮਿਰਚ, ਇੱਕ ਚਮਚ ਕਾਲੀ ਮਿਰਚ। ਇਹਨਾਂ ਸਾਰਿਆਂ ਨੂੰ ਆਪਾਂ ਨੇ ਥੋੜ੍ਹਾ ਕੁ ਟਾਈਮ 5-2 ਕੁ ਮਿੰਟ ਪਕਾ ਲੈਣਾ। ਤੇ ਹੁਣ ਆਪਾਂ ਜਿਹੜਾ ਆਂਵਲੇ ਦਾ ਪੇਸਟ ਉਹ ਪਾ ਦਾਂਗੇ ਵਿੱਚ। 2 ਤੋਂ 2.5 ਚਮਚ ਪਾਵਾਂਗੇ ਆਪਾਂ ਚੀਨੀ ਦੇ। ਇੱਕ ਕੌਲੀ ਪਾਈ ਹੈ ਜੀ ਆਪਾਂ ਸ਼ੱਕਰ ਦੀ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਂਵਲਾ ਜੀ ਜਿਹੜਾ ਉਹ ਆਪਣੀ ਹੇਅਰ ਗਰੋਥ ਵਾਸਤੇ ਵੀ ਵਧੀਆ, ਅੱਖਾਂ ਦੀ ਰੌਸ਼ਨੀ ਤੇ ਸਰੀਰ 'ਚ ਜਿਹੜੀਆਂ ਵੀ ਕਮਜ਼ੋਰੀਆਂ ਨੇ ਉਹਨਾਂ ਨੂੰ ਦੂਰ ਕਰਦਾ। 10-15 ਮਿੰਟ ਪਕਾ ਲਿਆ ਜੀ ਆਪਾਂ ਤੇ ਆਪਣੀ ਖੱਟੀ ਮਿੱਠੀ ਆਂਵਲੇ ਦੀ ਚਟਣੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ।
ਆਂਵਲੇ ਦੀ ਜਿਹੜੀ ਚਟਨੀ ਆ, ਤੁਸੀਂ ਕੱਦੂਕਸ ਕਰਕੇ ਵੀ ਬਣਾ ਸਕਦੇ ਆ ਆਂਵਲੇ ਨੂੰ। ਆਪਣੇ ਕੋਲੇ ਆਪਾਂ ਗ੍ਰਾਈਂਡ ਕੀਤਾ ਸੀ ਕਿਉਂਕਿ ਆਪਾਂ ਜੂਸ ਬਣਾਉਣਾ ਸੀ, ਤਾਂ ਕਰਕੇ ਆਪਾਂ ਸੋਚਿਆ ਵੀ ਕਾਹਨੂੰ ਹਨਾ ਆਪਾਂ ਵੇਸਟ ਕਰਨਾ ਵਾ ਪੇਸਟ ਨੂੰ, ਤਾਂ ਕਰਕੇ ਆਪਾਂ ਇਸ ਤਰ੍ਹਾਂ ਬਣਾ ਲਈ ਸੀ। ਤੇ ਤੁਹਾਨੂੰ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ ਜੀ।